ਜੇ ਤੇ ਪਰ ਉਦਾਂ ਟਾਇਰ ਟੂਰ ਵਧੀਆ ਘਕਾਉਂਦਾ Tractor. ਦੇਖੋ, ਇਹ ਚੱਲ ਕੇ ਵਧੀਆ ਬਣਦੇ ਆ Holland ਚੱਲ ਕੇ। ਲੈ ਮਿੱਤਰੋ, ਹੁਣ ਕਾਫੀ Tractor ਚੱਲਣ ਤੋਂ ਬਾਅਦ ਅੱਜ ਤੁਹਾਨੂੰ ਦਿਖਾਉਣ ਲੱਗੇ ਆਂ ਦੀ ਸੈਂਪਲ ਦੀ ਪਰਫਾਰਮੈਂਸ। ਇਹ ਜਮਾਂ ਸੈਂਪਲ Tractor ਆ, ਹਜੇ ਤੱਕ ਕੋਈ ਕੇਮ ਨਹੀਂ ਪਈ, ਬਸ ਚੱਲ ਵਾਵਾ ਗਿਆ। ਘੰਟੇ ਤੁਹਾਨੂੰ ਮੈਂ ਮੀਟਰ ਤੇ ਦਿਖਾਊਂਗਾ ਅੱਗੇ ਕਿੰਨੇ ਘੰਟੇ ਚੱਲਣ ਤੋਂ ਬਾਅਦ। ਸਤਾਰਾਂ ਹਾਲ ਆ, ਟਾਇਰ ਟੂਰ ਖੋਲ ਤੇ ਜਿਹੜੇ ਸਾਈਡ ਤੇ ਟਾਇਰ ਸੀਗੇ ਤੇ ਇੱਕ ਸਾਰ ਲੱਗਦੇ ਆ ਵਧੀਆ, ਕੋਈ ਚੱਕਰ ਵਾਲੀ ਗੱਲ ਨਹੀਂ।
ਇਹ ਸਿੱਧਾ ਆ ਜਾਂਦਾ, ਏਦਾਂ ਹੀ ਕਰਦਾ।
ਦੋਵੇਂ ਲੀਵਰ ਸਿੱਟਿਆ, ਕਿਰਾਇਆ ਲੱਗਿਆ ਵਿਆ, ਉੱਤੇ ਮੀਂਹ ਪਿਆ ਵਿਆ, ਵਾਹਣ ਫੁੱਲ ਕਰੜਾ ਜਾਣੀ। ਦੋਵੇਂ ਲੀਵਰ ਸੱਟ ਗਿਆ ਹੁਣ, ਜਿਵੇਂ ਕੇਮ ਕੂਮ ਨਹੀਂ ਬਦਲੀ ਨਾ ਤੇ ਬਹੁਤ ਵਧੀਆ ਚੱਲੀ ਜਾਂਦਾ Tractor.
ਇਹ ਮੁਕਤਸਰ ਏਰੀਏ ਦੇ ਵਾਹਣ ਤੁਹਾਨੂੰ ਪਤਾ ਸਖਤ ਹੀ ਆ ਥੋੜੇ ਜਿਹੇ, ਤੇ ਪਰ ਉੱਦਾਂ ਟਾਇਰ ਟੂਰ ਵਧੀਆ ਘਕਾਉਂਦਾ Tractor. ਦੇਖੋ ਇਹ ਚੱਲ ਕੇ ਵਧੀਆ ਬਣਦੇ ਆ Holland ਚੱਲ ਕੇ। ਆਹ ਫੋਰ ਵੀਲ ਆ, ਫੋਰ ਵੀਲ ਦੇ ਵਿੱਚ ਸੌਖਾ ਹੋ ਜਾਂਦਾ, ਓਨੇ ਹੀ ਲੀਵਰ ਆ, ਮਗਰੋਂ ਓਨਾ ਹੀ ਜ਼ੋਰ ਲੱਗਦਾ, ਪਰ ਜਦੋਂ ਸਲਿੱਪ ਨਹੀਂ ਲੈਂਦਾ ਤਾਂ ਸੌਖਾ ਚੱਲਦਾ। ਵਾਧਾ ਆਵੇ ਦੇਖੋ ਤੁਸੀਂ। Holland ਨੂੰ ਛੇਤੀ Modification ਦੀ ਲੋੜ ਨਹੀਂ ਪੈਂਦੀ। ਇਹ ਤਾਂ ਜੇ ਤੁਸੀਂ ਕੇਮ ਪਵਾ ਦਿਓਗੇ ਤਾਂ ਜਮਾਂ ਹੀ ਸਿਰਾ ਲੱਗ ਜਾਂਦਾ। ਇਹ ਬਿਨਾਂ ਕੇਮ ਤੋਂ ਬਹੁਤ ਸੋਹਣਾ ਚੱਲੀ ਜਾਂਦਾ ਸਤਾਰਾਂ ਹਾਲਾ ਜਿਵੇਂ। ਪਹਿਲੇ ਹਾਈ ਦੇ ਵਿੱਚ ਆ ਮਿੱਤਰੋ ਹੁਣ ਦੇਖੋ, ਦੋ ਹਜ਼ਾਰ ਤੇ ਰੇਸ ਬੰਨੀ ਵੀ ਆ, ਰੇਸ ਵੀ ਫੁੱਲ ਨਹੀਂ ਗੀ, ਦੋ ਹਜ਼ਾਰ ਰੇਸ ਆ ਪੂਰੀ।